ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਤੇ ਨਵੇਂ ਵਲੌਗ 'ਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਹਾਏ ਹਾਏ ਹਾਏ।
ਤੇ ਅਮਨ ਨੇ ਨਾ ਜਦੋਂ ਮੈਂ ਵਿਸ਼ ਕਰਦਾ ਤੁਹਾਨੂੰ ਨਾ, ਤਾਂ ਅਮਨ ਨੇ ਵਿੱਚ ਟੋਕਾ ਟਕਾਈ ਕਰਨੀ ਹੁੰਦੀ ਹੈ।
ਮੈਂ ਕੋਈ ਟੋਕਾ ਟਕਾਈ ਨਹੀਂ ਕੀਤੀ, ਮੈਂ ਹੱਸ ਰਹੀ ਹਾਂ।
ਹਾਂਜੀ, ਨਹੀਂ ਕਿਉਂ ਹੱਸ ਰਹੀ ਹੈ ਫਿਰ?
ਮੈਨੂੰ ਵਧੀਆ ਵਧੀਆ ਲੱਗ ਰਿਹਾ ਵੀ ਤੁਸੀਂ ਡੇਢ ਲੱਖ ਦਾ ਮੁੱਲ ਮੋੜ ਰਹੇ ਹੋ ਇੱਕ ਲੱਖ ਚਾਰ ਹਜ਼ਾਰ ਦਾ।
ਐ ਬਾਰ ਬਾਰ ਨਾ ਸੁਣਾਉਂਦੀ ਹੈ ਮੈਨੂੰ ਹੁਣ ਅਮਨ।
ਸੁਣਾਉਂਦੀ ਨਹੀਂ ਹੈਗੀ, ਮਤਲਬ ਕਿ ਕੁਲਵਿੰਦਰ ਪੂਰੇ ਸੀਰੀਅਸ ਨੇ ਕਿ ਜੇ ਪੈਸੇ ਲਾਏ ਨੇ ਨਾ ਫੋਨ ਤੇ, ਤੇ ਇਹਦਾ ਮੁੱਲ ਲੈਣਾ ਹੈ ਆਪਾਂ ਨੇ, ਜਿਸ ਪਰਪਸ ਵਾਸਤੇ ਆਪਾਂ ਪੈਸੇ ਲਾਏ ਨੇ ਤਾਂ ਉਹ ਕੰਮ ਆਪਾਂ ਨੇ ਕਰਨਾ ਹੈ।
ਹਾਂ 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 ਤੇ ਹੂੰ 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 ਉਹ ਮੈਂ ਕਰਦਾ ਹੈ ਨਾ, ਹੁਣ ਮੈਂ ਕਰਨ ਲੱਗ ਗਿਆ ਨਾ ਸਾਰੇ ਕੰਮ।
ਹਾਂ, ਤੇ ਚੰਗੀ ਗੱਲ ਹੈ ਨਾ ਯਾਰ, ਮੇਰੀ ਥੋੜੀ ਟੈਨਸ਼ਨ ਘਟ ਗਈ, ਮੇਰਾ ਸਟ੍ਰੈਸ ਘਟ ਗਿਆ ਹਨਾ, ਕਿਉਂਕਿ ਮੇਰਾ ਸੁੱਖ ਨਾਲ ਕੰਮ ਹੀ ਆਪਦਾ ਹੀ ਇੰਨਾ ਹੋਇਆ ਪਿਆ ਵੀ ਮੇਰਾ ਵਲੋਗਿੰਗ ਵੱਲ ਧਿਆਨ ਹੀ ਨਹੀਂ ਜਾਣ ਦਿਆ।
ਹੂੰ ਹਾਂ ਹੂੰ ਤੇ ਇਸੇ ਕਰਕੇ ਮੈਂ ਫੋਨ ਚੇਂਜ ਕੀਤਾ ਹੈ ਵੀ ਚਲੋ ਮੈਂ ਕਈ ਵਾਰ ਮੈਂ ਮੇਰੇ ਕੋਲ ਫੋਨ ਹੋਇਆ ਤਾਂ ਮੈਂ ਜਿੱਥੇ ਵੀ ਮੇਰਾ ਜੀਅ ਕੀਤਾ ਮੈਂ ਉੱਥੇ ਵਲੋਗਿੰਗ ਕਰ ਲੂੰਗਾ ਨਾ।
ਹਾਂ।
ਤੇ ਆਪਣਾ ਬੁਟੀਕ ਦਾ ਕੰਮ ਚੱਲ ਰਿਹਾ, ਤੁਹਾਨੂੰ ਪਿਛਲੇ ਵਲੋਗਾਂ 'ਚ ਵੀ ਤੁਹਾਨੂੰ ਦੱਸਿਆ ਹੋਇਆ ਨਾ।
ਹੂੰ
ਤਾਂ ਅਸੀਂ ਜਦੋਂ ਘਰ ਪਾਇਆ ਸੀ ਨਾ, ਤਾਂ ਸਾਡਾ ਘਰ ਦੋ ਫੁੱਟ ਉੱਚਾ ਸੀ ਸੜਕ ਨਾਲੋਂ। ਤੇ ਹੁਣ ਜਦੋਂ ਸੜਕ ਜਦੋਂ ਘਰ ਪਾ ਲਿਆ ਸੀ, ਲੈਂਟਰ ਪੈ ਗਿਆ, ਉਸ ਤੋਂ ਬਾਅਦ ਦੋ ਫੁੱਟ ਉੱਚੀ ਸੜਕ ਹੋ ਗਈ ਸਾਡੀ ਘਰ ਨਾਲੋਂ।
ਆ ਵੀ ਸੜਕ ਵਾਲੇ ਸੜਕ ਹੋਰ ਚੱਕ ਗਏ।
ਹਾਂ, ਤੇ
ਤੇ ਇਹ ਤਕਰੀਬਨ ਹੈਗਾ ਇਹ ਵੀ ਜਦੋਂ ਵੀ ਕੋਈ ਰੋਡ ਦੇ ਉੱਤੇ ਘਰ ਪਾਉਂਦਾ, ਜੇ ਘਰ ਉੱਚਾ ਚੱਕ ਕੇ ਪਾ ਲੈਂਦਾ ਤੇ ਰੋਡ ਵਾਲੇ ਨੂੰ ਭਾਜੀ ਕਿੱਥੋਂ ਕੀ ਪਤਾ ਲੱਗ ਜਾਂਦਾ, ਉਹ ਨਾਲ ਦੀ ਨਾਲ ਆ ਕੇ ਰੋਡ ਚੱਕ ਜਾਂਦੇ। ਤੇ ਹੁਣ ਜਿੱਦਾਂ ਤੁਹਾਡਾ ਘਰ ਘੱਟੋ ਘੱਟ ਨਹੀਂ ਤਾਂ ਮੈਨੂੰ ਲੱਗਦਾ ਅਰਾਊਂਡ ਦੋ ਹਜ਼ਾਰ
ਪੰਜ 'ਚ ਪਿਆ ਸੀ ਆਪਣਾ ਘਰ।
ਪੰਜ ਚ ਪਿਆ ਸੀ ਘਰ ਹਨਾ, ਦੋ ਹਜ਼ਾਰ ਪੰਜ ਦਾ ਸੀ ਇਹ ਵਾਲਾ ਘਰ ਬਣਾਇਆ ਹੋਇਆ।
ਹੂੰ
ਮਤਲਬ ਕਿ ਜਿਹੜਾ ਇਹਦਾ ਮਗਰਲਾ ਸਾਰਾ ਸਿਸਟਮ ਬਣਿਆ ਹੋਇਆ ਵੀ ਆਪਣੇ ਤੁਹਾਨੂੰ ਪਤਾ ਮੋਸਟਲੀ ਪਿੰਡਾਂ ਦੇ ਵਿੱਚ ਹੁੰਦਾ ਤਿੰਨ ਵੀ ਕਮਰੇ, ਅੱਗੇ ਮੂਹਰੇ ਬਰਾਂਡਾ ਤੇ ਗੱਲ ਖਤਮ ਹਨਾ।
ਹੂੰ
ਤੇ ਚਲੋ ਮੇਰੇ ਵਾਰੀ ਤਾਂ ਉਦਾਂ ਹੀ ਤਿੰਨ ਕਮਰੇ ਸੀ, ਠੀਕ ਹੈ। ਔਰ ਉਸ ਤੋਂ ਬਾਅਦ ਹੌਲੀ ਹੌਲੀ ਚਲੋ ਮੇਰੇ ਵਿਆਹ ਤੋਂ ਬਾਅਦ ਅਸੀਂ ਵੀ ਕਹਿੰਦੇ ਨਾ ਸੂਈ ਦੇ ਨੱਕੇ ਥਾਣੀ ਲੰਘ ਲੰਘ ਕੇ ਲੰਘ ਲੰਘ ਕੇ ਵੀ ਡੈਡੀ ਹੋਣਾਂ ਦੀ ਪੈ- ਤਨ- ਤਨਖਾਹ ਵੀ ਆਉਂਦੀ ਸੀ, ਜਿਹੜਾ ਆਪਾਂ ਵੀ ਥੋੜਾ ਬਹੁਤਾ ਕੁਲਵਿੰਦਰ ਕੰਮ ਕਰਦੇ ਸੀ ਜਾਂ ਸਾਰੇ ਭੈਣ ਭਰਾ ਸਾਡੇ ਨਾ ਭਾਜੀ ਬਲਵਿੰਦਰ ਵੀ ਜਿੰਨੇ ਵੀ, ਤੇ ਸਾਰਿਆਂ ਨੂੰ ਥੋੜਾ ਥੋੜਾ ਜੋੜ ਕੇ ਤਿਨਕਾ ਤਿਨਕਾ ਇਕੱਠਾ ਕਰਕੇ ਫਿਰ ਅਸੀਂ ਆਪਣਾ ਬਰਾਂਡਾ ਬਣਾਇਆ ਅੱਗੇ।
ਹੂੰ
ਥੋੜੇ ਥੋੜੇ ਜਿਹੜੀਆਂ ਸਾਨੂੰ ਸਹੂਲਤਾਂ ਚਾਹੀਦੀਆਂ ਸੀ ਉਹ ਬਣਾਈਆਂ ਆਪਾਂ ਘਰ ਦੇ ਵਿੱਚ। ਤੇ ਚਲੋ ਜਿਵੇਂ ਤਿਵੇਂ ਕਰਕੇ ਵੀ ਰਾਊਂਡ ਸਾਡਾ ਦੋ ਹਜ਼ਾਰ ਤੇਰਾਂ ਦੇ ਵਿੱਚ ਅਹ ਜਿਹੜਾ ਵੀ ਤੇਰਾਂ ਚੌਦਾਂ ਦੇ ਵਿੱਚ ਸਾਡਾ ਘਰ ਦੇਖਣ ਲਾਇਕ ਹੋ ਗਿਆ, ਠੀਕ ਹੈ, ਤੇ ਉਹ ਬਣ ਗਿਆ।
ਤੇਰਾਂ ਜਾਂ ਚੌਦਾਂ ਦੇ ਵਿੱਚ ਮਤਲਬ। ਹਾਂ। ਹੂੰ
ਫਿਰ ਡੈਡੀ ਹੋ ਗਏ ਸਾਡੇ ਪੂਰੇ ਦੋ ਹਜ਼ਾਰ ਤੇਰਾਂ ਦੇ ਵਿੱਚ ਹਨਾ, ਵੀ ਜਦੋਂ ਸਾਨੂੰ ਪਰਮਾਤਮਾ ਨੇ ਦਿੱਤਾ ਤਾਂ ਉਦੋਂ ਸਾਡਾ ਵੀ ਵੀ
ਹੂੰ ਡੈਡੀ ਪੂਰੇ ਹੋਣ ਤੋਂ ਬਾਅਦ ਫਿਰ ਆਪਾਂ ਨੇ ਆਹ ਘਰ ਸਟਾਰਟ ਕੀਤਾ ਸੀ।
ਹਾਂ, ਡੈਡੀ ਦੇ ਪੂਰੇ ਹੋਣ ਤੋਂ ਬਾਅਦ ਫਿਰ ਅਸੀਂ ਕਿੰਨਾ ਲਈਦਾ ਇਹ ਫਿਰ ਹੌਲੀ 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 ਸਾਲ ਦੋ ਸਾਲ ਠਹਿਰ ਕੇ ਹਨਾ, ਜਿਵੇਂ ਜਿਵੇਂ ਵੀ ਪੈਸਾ ਥੋੜਾ ਬਹੁਤਾ ਇਕੱਠੇ ਕਰਦੇ ਸੇਵਿੰਗ ਕਰ ਕਰਕੇ ਫਿਰ ਅਸੀਂ ਇਹਨੂੰ ਹੌਲੀ ਹੌਲੀ ਪਲਸਤਰ ਕਰਵਾਇਆ। ਫਿਰ ਆ ਗਈ ਦੋ ਹਜ਼ਾਰ ਚੌਵੀ ਦੇ ਚ ਲੋਕਡਾਊਨ ਨਾ, ਦੋ ਹਜ਼ਾਰ ਕਿੰਨੇ ਚ, ਬਾਈ ਚ ਲੱਗਿਆ ਲੋਕਡਾਊਨ, ਦੋ ਹਜ਼ਾਰ ਬਾਈ ਚ ਲੱਗ ਗਿਆ ਲੋਕਡਾਊਨ, ਦੋ ਹਜ਼ਾਰ ਵੀਹ ਚ, ਠੀਕ ਹੈ, ਵੀਹ ਚ ਲੋਕਡਾਊਨ ਲੱਗ ਗਿਆ।
ਹੂੰ ਹੂੰ ਦੋ ਹਜ਼ਾਰ ਵੀਹ ਚ ਲੱਗਿਆ ਸੀ ਲਾਕਡਾਊਨ। ਹਾਂ।
ਫਿਰ ਉਹ ਲੋਕਡਾਊਨ ਦੇ ਵਿੱਚ ਬਹੁਤ ਸੇਵਿੰਗ ਕੀਤੀ ਅਸੀਂ, ਕਿਉਂਕਿ ਆਉਣਾ ਜਾਣਾ ਬੰਦ ਹੋ ਗਿਆ, ਬੱਚਿਆਂ ਦੀਆਂ ਫੀਸਾਂ ਘੱਟ ਗਈਆਂ ਹਨਾ, ਖਰਚੇ ਆਪਦੇ ਖਾਣ ਪੀਣ ਦੇ ਘੱਟ ਗਏ, ਘਰੇ ਹੀ ਰਹਿ ਗਏ ਹਨਾ।
ਹੂੰ
ਤਾਂ ਫਿਰ ਉਦੋਂ ਅਸੀਂ ਘਰ ਨੂੰ ਸਾਰਾ ਰੈਨੋਵੇਟ ਕੀਤਾ ਜੋ ਸਾਨੂੰ ਕਮੀਆਂ ਲੱਗੀਆਂ, ਕਿਉਂਕਿ ਸਾਰਾ ਪਰਿਵਾਰ ਜਦੋਂ ਇਕੱਠੇ ਰਹੇ ਤਾਂ ਸਾਨੂੰ ਸਾਡੇ ਘਰ ਦੇ ਵਿੱਚ ਕਮੀਆਂ ਲੱਗੀਆਂ।
ਤੇ ਕਮੀਆਂ ਲੱਗੀਆਂ ਸਾਡੇ ਘਰ ਦੇ ਵਿੱਚ। ਤੇ ਫਿਰ ਅਸੀਂ ਕੀਤਾ ਵੀ ਤਿੰਨ ਬੈੱਡਰੂਮ ਸੀ, ਤਾਂ ਬੱਚੇ ਵੀ ਸੀ, ਬੱਚਿਆਂ ਦੀ ਸਕੂਲ ਦੀ ਵੀਡੀਓ ਕਾਲ, ਟੀਚਰਾਂ ਨਾਲ ਗੱਲਬਾਤ, ਤੇ ਬੱਚੇ ਕਹਿੰਦੇ ਵੀ ਸੈਪਰੇਟ ਨਹੀਂ ਹੈਗਾ ਕੁਝ ਵੀ, ਤੇ ਅਸੀਂ ਕਿੱਦਾਂ ਪੜ੍ਹਾਈ ਕਰੀਏ, ਰੌਲਾ ਗੋਲਾ ਬਹੁਤ ਹੈ। ਫਿਰ ਅਸੀਂ ਤਿੰਨ ਤੋਂ ਆਪਣੇ ਘਰ ਨੂੰ ਪੰਜ ਬੈੱਡਰੂਮ ਦੇ ਵਿੱਚ ਕਨਵਰਟ ਕੀਤਾ ਹਨਾ।
ਹੂੰ
ਉਹ ਵੀ ਸਾਡਾ ਸਾਰਾ ਆਪਦਾ ਹੀ ਮਾਸਟਰਮਾਈਂਡ, ਅਸੀਂ ਆਪ ਹੀ ਆ ਹਨਾ।
ਹੂੰ
ਤੇ ਤੁਹਾਨੂੰ ਦਿਖਾਵਾਂਗੇ ਕਿਸ ਦਿਨ ਪੂਰਾ, ਪਹਿਲਾਂ ਇਸ ਘਰ ਦਾ ਟੂਰ ਦਵਾਂਗੇ ਤੁਹਾਨੂੰ, ਫਿਰ ਅੱਗੇ ਆਪਾਂ ਆਪਣੇ ਕੁਝ ਹੋਰ ਘਰਾਂ ਬਾਰੇ ਸੋਚਾਂਗੇ ਨਾ, ਕਿਉਂਕਿ ਇਹਨੂੰ ਵੀ ਛੱਡਣ ਨੂੰ ਜੀ ਨਹੀਂ ਕਰਦਾ ਹੈਗਾ, ਬਹੁਤ ਜ਼ਿਆਦਾ ਜੁੜੀਆਂ ਨੇ।
ਹੂੰ
ਕੱਲੀ ਕੱਲੀ ਇੱਟ ਨਾਲ ਕਹਿੰਦੇ ਵੀ ਸਾਡੇ ਦਿਲ ਦੇ ਚਾਅ, ਸਾਡੇ ਰੀਝਾਂ ਸਾਡੀ ਜੁੜੀਆਂ ਹੋਈਆਂ ਨੇ। ਤੇ ਉਹ ਕਰਦੇ ਕਰਾਉਂਦੇ ਆ ਪੰਜ ਰੂਮ ਬੈੱਡਰੂਮ ਬਣਾਇਆ, ਪੰਜ ਬੈੱਡਰੂਮ ਦਾ ਨਾ ਘਰ ਬਣਾਇਆ ਸੀ। ਚਲੋ ਸਾਰਾ ਕੁਝ ਸਾਰਾ ਕੁਝ ਲੋਕਡਾਊਨ ਦੇ ਵਿੱਚ ਯਾਨੀ ਕਿ ਫਾਈਨਲ ਕਰਤਾ ਸੀ, ਟਾਇਲ ਟੂਲ ਲਾ ਕੇ ਜੋ ਵੀ ਵਾਈਟ ਵਾਸ਼ ਵਗੈਰਾ ਕਰਾਉਣਾ ਸਾਰਾ ਡਨ ਹੋ ਗਿਆ। ਚਲੋ ਹੁਣ ਆ ਗਈ ਦੋ ਹਜ਼ਾਰ ਪੱਚੀ ਹਨਾ, ਤੇ ਪੱਚੀ ਜਾ ਕੇ ਸਾਨੂੰ ਇਹ ਲੱਗਣ ਲੱਗ ਗਿਆ ਵੀ ਸਾਰੇ ਵਰਕਿੰਗ ਹੋ ਗਏ, ਸਾਰੇ ਵਰਕਿੰਗ ਹੋਣ ਨਾਲ ਸਾਰੇ ਬਿਜ਼ੀ ਹੋ ਗਏ, ਕਿਸੇ ਕੋਲ ਟਾਈਮ ਨਹੀਂ ਰਿਹਾ ਘਰ ਦੇ ਸਫਾਈ ਕਰਨ ਦਾ, ਕਿਸੇ ਕੋਲ ਟਾਈਮ ਨਹੀਂ ਰਿਹਾ ਖਾਣਾ ਖਾਣ ਦਾ।
ਹੂੰ
ਹੁਣ ਅਸੀਂ ਥੋੜਾ ਸੋਚ ਰਹੇ ਹਾਂ ਵੀ ਅਸੀਂ ਇਸ ਨੂੰ ਛੋਟਾ ਕਿਵੇਂ ਕਰੀਏ।
ਛੋਟਾ ਵੀ ਕਿਵੇਂ ਕਰੀਏ, ਬਾਕੀ ਬੱਚੇ ਵੱਡੇ ਹੋਈ ਜਾਂਦੇ ਨੇ, ਕੁਛ ਆਪਾਂ ਨੂੰ ਐ ਹੋ ਗਿਆ ਵੀ ਯਾਰ ਆਪਣੇ ਵਾਸਤੇ, ਹਾਂ, ਵੀ ਹੁਣ ਇਹਦੇ ਨਾਲ ਆਪਣਾ ਮਤਲਬ ਗੁਜ਼ਾਰਾ ਨਹੀਂ ਹੋ ਪਾ ਰਿਹਾ ਆਪਣੇ ਘਰ 'ਚ।
ਹਾਂ ਵੀ ਵੀ ਬੱਚਿਆਂ ਵਾਸਤੇ ਕੁਝ ਸੈਪਰੇਟ ਕੁਝ ਕਰ ਦਈਏ ਹਨਾ, ਗੁਜ਼ਾਰਾ ਨਹੀਂ ਹੋ ਪਾ ਰਿਹਾ ਸਾਰਿਆਂ ਦਾ।
ਤਾਂ ਮੁੱਕਦੀ ਗੱਲ ਇਹ ਹੈ ਵੀ ਸਾਡਾ ਲੈਂਟਰ ਹੋ ਗਿਆ ਨੀਵਾਂ ਹੁਣ ਸੜਕ ਨਾਲੋਂ, ਹੁਣ ਆਉਣ ਵਾਲੇ ਸਮੇਂ 'ਚ ਕਹਿੰਦੇ ਸੜਕ ਵੀ ਉੱਚੀ ਹੋਊਗੀ।
ਨੀਵਾਂ, ਹਾਂ ਸੜਕ ਹੋਰ ਉੱਚੀ ਹੋਏਗੀ ਤੇ ਸੈਕਿੰਡ ਵੀ ਇਹ ਨੀਵਾਂ ਹੋ ਰਿਹਾ ਨਾ, ਤੇ ਇਹਦੇ ਚ ਅਸੀਂ ਕੁਝ ਹੁਣ ਵੀ ਅੰਦਰ ਲੱਕੜ ਵੁਡਨ ਵਗੈਰਾ ਦਾ ਕੰਮ ਕਰਵਾ ਸਕਦੇ ਹਾਂ, ਠੀਕ ਹੈ।
ਹਾਂ,
ਔਰ ਇਹਨੂੰ ਉੱਚਾ ਚੱਕਦੇ ਆ ਤਾਂ ਖਰਚਾ ਬਹੁਤ ਜ਼ਿਆਦਾ, ਵੀ ਹੁਣ ਸੋਚਦੇ ਵੀ ਇਹਨੂੰ ਉੱਚਾ ਚੱਕੀਏ ਕੀ ਕਰੀਏ, ਹਜੇ ਨਹੀਂ ਇਨ ਫਿਊਚਰ, ਹਜੇ ਨਹੀਂ ਕੋਈ ਵੀ ਆਪਾਂ ਰੀਸੈਂਟਲੀ ਹੁਣੇ ਹੀ ਆਪਾਂ ਕੁਝ ਕਰਨ ਲੱਗੇ ਆ, ਨਹੀਂ, ਇਹ ਸਾਡੇ ਮਾਈਂਡ ਦੀਆਂ ਜਿਹੜੀਆਂ ਪਲੈਨਿੰਗਾਂ ਉਹ ਚੱਲ ਰਹੀਆਂ ਨੇ। ਤੇ ਅਸੀਂ ਜਿਹੜਾ ਦੇਖ ਰਹੇ ਵੀ ਇਹਨੂੰ ਉੱਚਾ ਚੱਕੀਏ ਜਾਂ ਥੱਲੋਂ ਉਹਨੂੰ ਜੋ ਵੀ ਆਇਆ ਨਾ ਵੀ ਉਹ ਦੋ ਵੀ ਅੱਗੇ ਹੋਗਾ ਨੈਕਸਟ ਵਲੋਗਾਂ ਤੁਹਾਨੂੰ ਵੇਖੂਗਾ।
ਵੀ ਇਹਨੂੰ ਤੋੜ ਕੇ ਆਪਾਂ ਦੁਬਾਰਾ ਬਣਾਈਏ ਨਾ, ਜਾਂ ਲੈਂਟਰ ਭੰਨ ਕੇ ਦੁਬਾਰਾ ਕਰੀਏ, ਜਾਂ ਇਹਨੂੰ ਉੱਚਾ ਕਰਾਈਏ।
ਹਾਂ ਹਾਂ ਵੀ ਪਹਿਲੀ ਗੱਲ ਤਾਂ ਦੇਖੋ ਇੰਨਾ ਪੈਸਾ ਹੈ ਨਹੀਂ ਕਿ ਇਹਨੂੰ ਤੋੜ ਭੰਨ ਕੇ ਅਸੀਂ ਬਣਾਈਏ। ਅਸੀਂ ਜਿੰਨਾ ਹੈਗਾ ਸੀ ਉਹਦੇ 'ਚ ਬੜੇ ਖੁਸ਼ ਹਾਂ ਵੀ ਠੀਕ ਹੈ, ਸਾਡਾ ਬਹੁਤ ਹੈ, ਬਹਿਣ ਖਲੋਣ ਜੋਗਾ ਹੈਗਾ, ਮੂੰਹ ਮੱਥੇ ਲੱਗਣ ਜੋਗਾ ਹੈਗਾ, ਬਹੁਤ ਹੈ, ਛੱਤ ਮਿਲੀ ਹੋਈ ਜਿਹੜੀ ਮੇਨ ਗੱਲ ਨਾ, ਤੇ ਇੰਨਾ ਵੀ ਨਹੀਂ ਆਮਦਨ ਸਾਡੇ ਕੋਲ ਵੀ ਇਹਨੂੰ ਢਾਹ ਕੇ ਬਣਾ ਦਈਏ।
ਹੂੰ ਹੂੰ ਡਾਕਟਰ ਸਾਹਿਬ ਆ ਗਏ।
ਹਾਂ ਡਾਕਟਰ ਸਾਹਿਬ ਵੀ ਆ ਗਏ, ਇਹ ਹੈਗੇ ਨੇ ਫਿਲਟਰ ਦੇ ਡਾਕਟਰ। ਤੇ ਬੜੇ ਅਸੀਂ ਕਿਤੇ ਦਾ ਤਰਲੇ ਕੱਢ ਕਰਕੇ ਇਹਨਾਂ ਨੂੰ ਬੁਲਾਇਆ। ਅੱਜ ਕੱਲ੍ਹ ਇਹੋ ਜਿਹਾ ਟਾਈਮ ਜੇ ਕਿਸੇ ਨੂੰ ਕੰਮ ਮਿਲਦਾ ਅਗਲਾ ਕਰਦਾ ਨਹੀਂ ਹੈਗਾ, ਤੇ ਜਿਹਨੂੰ ਕੰਮ ਨਹੀਂ ਮਿਲਦਾ ਸਾਡਾ ਵਰਗਾ ਰੋਂਦਾ ਪਤਾ ਵੀ ਕੰਮ ਮਿਲ ਜੇ ਹੈ
ਹਾਂ, ਹੂੰ
ਕਹਿ ਲੋ ਜਿਹੜਾ ਕੁਛ ਕਹਿਣਾ।
ਕਿਹਦਾ ਕਹਿ ਜਿਹੜਾ ਕੁਝ ਕਹਿਣਾ। ਇਹ ਸਾਡਾ ਜਿਵੇਂ ਤੁਹਾਨੂੰ ਦੱਸਿਆ ਕਿ ਫੈਮਿਲੀ ਡਾਕਟਰ ਨੇ ਆਪਣੇ ਨਾ, ਇਹ ਸਾਡੇ ਫੈਮਿਲੀ ਫਿਲਟਰ ਡਾਕਟਰ ਨੇ ਹਨਾ।
ਫੈਮਿਲੀ। ਹੂੰ ਹੂੰ
ਇਹ ਜਦੋਂ ਸਾਡਾ ਫਿਲਟਰ ਖਰਾਬ ਹੋ ਗਿਆ ਚੇਂਜ ਕਰਨ ਇਹਨਾਂ ਨੇ ਆਉਣਾ।
ਹੂੰ ਤਾਂ ਮਿੰਨਤਾਂ ਕਰਾ ਕੇ ਆਉਂਦੇ ਨੇ ਇਹ।
ਤੇ ਹੁਣ ਸਾਡੇ ਹਾਂ ਮਿੰਨਤਾਂ ਕਰਾ ਕੇ, ਮੇਰੇ ਕੋਲ ਕੋਈ ਵੀ ਕੰਮ ਹੈ ਜਿਹੜੇ ਬੰਦੇ 'ਚ ਗੁਣ ਹੈ ਉਹ ਮਿੰਨਤਾਂ ਕਰਾਉਂਦਾ ਹੈ, ਠੀਕ ਹੈ ਨਾ, ਇਹ 'ਚ ਕੋਈ ਸ਼ੱਕ ਵਾਲੀ ਗੱਲ ਹੈ ਨਹੀਂ।
ਹੂੰ ਹੂੰ
ਹੁਣ ਆਪਣੇ 'ਚ ਗੁਣ ਹੈ ਕਿ ਆਪਾਂ ਭੈਣਾਂ ਨੂੰ ਸੋਹਣੇ ਸੋਹਣੇ ਸੂਟ ਬਣਾ ਕੇ ਦਿੰਦੇ ਆ। ਭੈਣਾਂ ਕਹਿੰਦੀਆਂ ਵੀ ਚਾਹੇ ਤੂੰ ਮਹੀਨੇ ਦੀ ਚਾਹੇ ਦੋ ਮਹੀਨੇ ਲਾ ਦੇ ਸੂਟ ਤੇਰੇ ਕੋਈ ਬਣਾਉਣਾ ਹੈ।
ਮਗਰ ਤੁਹਾਡੇ ਹੀ ਫਿਰਦੇ ਹੋਣੇ,
ਹਾਂ ਫਿਰ ਵਾਧੂ ਥੋੜੇ। ਇਸ ਟਾਈਮ ਫੋਨ ਤੇ ਮੈਨੂੰ ਲੱਗਦਾ ਕੋਈ ਹਜ਼ਾਰ ਫੋਨ ਆ ਚੁੱਕਿਆ, ਤੇ ਹਜੇ ਫੋਨ ਮੈਂ ਹੱਥ 'ਚ ਹੀ ਫੜਿਆ ਹੋਇਆ, ਚੱਕ ਤੇ ਟਾਈਮ ਨਹੀਂ ਹੈਗਾ ਚੱਕਣ ਦਾ ਵੀ ਕਿਹਨੂੰ ਕੀ ਕੀ ਜਵਾਬ ਦੇਣਾ।
ਪਰ ਚੱਕਦੇ ਨਹੀਂ।
ਤੇ ਹੁਣ ਜਿਹੜੀ ਮੇਨ ਮੁੱਕਦੀ ਗੱਲ ਹੈ ਵੀ ਉਹ ਸਾਡੇ ਹੈਗੇ ਨੇ ਵੀ ਇੱਧਰ ਸਾਡੇ ਚਾਚੇ ਤਾਏ ਹੁਣੀ ਸਾਹਮਣੇ ਤੁਸੀਂ ਦੇਖਦੇ ਹੀ ਮੋਸਟਲੀ ਸਾਰੇ ਵਲੌਗਾਂ ਦੇ ਵਿੱਚ, ਤੇ ਉਹਨਾਂ ਨੇ ਵੀ ਘਰ ਮੈਨੂੰ ਲੱਗਦਾ ਅਰਾਊਂਡ ਦੋ ਹਜ਼ਾਰ ਚਾਰ ਪੰਜ ਚ ਹੀ ਪਾਇਆ ਸੀ।
ਨਹੀਂ, ਛੇ ਚ ਪਾਇਆ ਸੀ।
ਉਹਨਾਂ ਨੇ ਛੇ ਚ ਪਾਇਆ ਸੀ, ਅੱਠ ਚ ਪਾਇਆ ਸੀ।
ਨਹੀਂ, ਛੇ 'ਚ ਨਹੀਂ, ਸੌਰੀ, ਉਹਨਾਂ ਨੇ ਪਾਇਆ ਸੀ ਅੱਠ ਚ।
ਹਾਂ, ਉਹਨਾਂ ਨੇ ਅੱਠ ਚ ਘਰ ਪਾਇਆ ਸੀ ਤੇ ਉਹਨਾਂ ਦਾ ਦੇਖੋ ਦੋ ਹਜ਼ਾਰ ਅੱਠ ਦੇ ਵਿੱਚ ਘਰ ਪਾਉਣ ਦੇ ਬਾਵਜੂਦ ਵੀ ਉਹਨਾਂ ਦਾ ਘਰ ਜਿਹੜਾ ਨੀਵਾਂ ਰਹਿ ਗਿਆ ਤੇ ਆਪਣੇ ਨਾਲੋਂ ਵੀ ਨੀਵਾਂ ਰਹਿ ਗਿਆ ਹਨਾ।
ਆਪਣੇ ਨਾਲੋਂ ਵੀ ਨੀਵਾਂ ਰਹਿ ਗਿਆ। ਹੂੰ
ਤੇ ਹੁਣ ਉਹਨਾਂ ਨੇ ਵਿਚਾਰਿਆਂ ਨੇ ਉਹ ਸਾਰਾ ਘਰ ਚੱਕਿਆ ਉੱਪਰ ਨੂੰ, ਪਤਾ ਨਹੀਂ ਕਿੰਨੇ ਫੁੱਟ। ਉਹ ਤੁਹਾਨੂੰ ਹੁਣ ਆਪਾਂ ਦਿਖਾਵਾਂਗੇ ਵੀ ਕਿੱਦਾਂ ਚੁੱਕਿਆ ਹੈ ਹਨਾ, ਤੇ ਨਾਲੇ ਆਪਾਂ ਨੂੰ ਵੀ ਕੁਝ ਪਤਾ ਲੱਗ ਜਾਏਗਾ ਵੀ ਇਨ ਫਿਊਚਰ ਸਾਨੂੰ ਚੱਕਣ ਦੀ ਲੋੜ ਪੈਂਦੀ, ਸਾਨੂੰ ਚੱਕਣਾ ਚਾਹੀਦਾ ਜਾਂ ਨਹੀਂ, ਵੀ ਕੀ ਉਸ ਚੱਕਣ ਦੇ ਵਿੱਚ ਸਾਨੂੰ ਕੀ ਕੋਈ ਦਿੱਕਤ ਜਾਂ ਕੋਈ ਪਰੇਸ਼ਾਨੀ ਜਾਂ ਇਹ ਕੰਮ ਕਰਨਾ ਚਾਹੀਦਾ ਜਾਂ ਨਹੀਂ।
ਹੂੰ
ਉਹ ਤੁਸੀਂ ਅੱਗੇ ਵਲੌਗ 'ਚ ਦੇਖਿਓ। ਤੇ ਇਹਦੀ ਕਮਾਂਡ ਆਪਾਂ ਦਿੱਤੀ ਪ੍ਰਧਾਨ ਸਾਹਿਬ ਨੂੰ।
ਹਾਂ, ਤੇ ਮੈਂ ਹੁਣ ਤੁਹਾਨੂੰ ਜਾ ਕੇ ਦਿਖਾਉਣਾ, ਠੀਕ ਹੈ, ਵੀ ਉਹ ਘਰ ਕਿਵੇਂ ਚੱਕਿਆ ਜਾ ਰਿਹਾ, ਕਿੰਨਾ ਚੱਕਿਆ ਜਾਊਗਾ।
ਹਾਂ ਹਾਂ ਕਿਵੇਂ ਚੱਕਿਆ ਜਾ ਰਿਹਾ। ਹਾਂ, ਤੇ ਬਣਨ ਤੋਂ ਬਾਅਦ ਵੀ ਦਿਖਾਵਾਂਗੇ ਤੁਹਾਨੂੰ ਵੀ ਹੁਣ ਦਾ ਕੀ ਸਿਸਟਮ ਚੱਲ ਰਿਹਾ ਤੇ ਬਣਨ ਤੋਂ ਬਾਅਦ ਕੀ ਹੈ ਹਨਾ।
ਹਾਂ, ਜਦੋਂ ਬਣ ਗਿਆ ਪੂਰਾ ਤਿਆਰ। ਹੂੰ ਹੂੰ
ਤੇ ਆਪਾਂ ਤੁਹਾਨੂੰ ਅੱਗੇ ਦਿਖਾਉਣਾ, ਪਹਿਲਾਂ ਫਿਲਟਰ ਠੀਕ ਕਰਾ ਲਈ ਕਿ ਤੁਹਾਡਾ ਡਾਕਟਰ ਨਾ ਭੱਜੇ।
ਹਾਂ, ਥੋੜੇ ਥੋੜੇ ਸਮਾਂ ਕੱਢ ਕੇ ਆਏ ਹੈ ਨਾ
ਹਾਂ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਆਏ, ਅਸੀਂ ਫੁੱਲੇ ਨਹੀਂ ਸਮਾਏ।
ਜੀ। ਇਹਦੀ ਵੀ ਆਪਾਂ ਨੇ ਨਾ ਉੱਤੇ ਰੱਖੀ ਹੋਈ ਹੈ ਖਾਸੀ, ਘੱਟੋ ਘੱਟ ਸੜਕ ਨਾਲੋਂ ਪੰਜ ਫੁੱਟ ਉੱਚੇ ਹੀ ਆਪਾਂ ਰੱਖਿਆ ਹੋਇਆ ਇਹਨੂੰ, ਕਿਉਂਕਿ ਇਨ ਫਿਊਚਰ ਅੱਗੇ ਸੜਕ ਉੱਚੀ ਹੁੰਦੀ ਹੈ ਤਾਂ ਆਪਾਂ ਨੂੰ ਕੋਈ ਦਿੱਕਤ ਨਾ ਆਵੇ ਇਸ ਚੀਜ਼ ਦੀ। ਜਿਹੜੇ ਹਿਸਾਬ ਨਾਲ ਆਪਾਂ ਨੂੰ ਆਹ ਘਰ ਦੀ ਦਿੱਕਤ ਆ ਰਹੀ ਹੈ, ਹੁਣ ਆਪਣਾ ਘਰ ਨੀਵਾਂ ਰਹਿ ਗਿਆ। ਤੇ ਤੁਹਾਨੂੰ ਉਹ ਘਰ ਦੇ ਵੀ ਦਿਖਾਉਂਦੇ ਹਾਂ, ਹੁਣ ਉਹਨਾਂ ਨੇ ਵੀ ਹੁਣ ਆਪਣਾ ਘਰ ਉੱਚਾ ਕੀਤਾ। ਸਾਡੇ ਸਾਹਮਣੇ ਘਰ ਹੈ ਨਾ, ਇਹ ਬਹੁਤ ਨੀਵਾਂ, ਸਾਡੇ ਘਰ ਨਾਲੋਂ ਵੀ ਦੋ ਫੁੱਟ ਨੀਵਾਂ ਸੀਗਾ। ਤਾਂ ਇਹਨਾਂ ਨੇ ਘਰ ਚੁਕਾਇਆ। ਹੁਣ ਤੁਹਾਨੂੰ ਅੰਦਰ ਜਾ ਕੇ ਦਿਖਾਉਣਾ ਮੈਂ ਵੀ ਕਿਵੇਂ ਚੱਕ ਰਹੇ ਨੇ ਤੇ ਕਿੰਨਾ ਚੱਕ ਰਹੇ ਨੇ। ਤੇ ਆਹ ਦੇਖੋ, ਜੈਕ ਲਾ ਕੇ ਨੂੰ ਉੱਤੇ ਚੱਕ ਲੈ ਚੰਗੀ ਤਰ੍ਹਾਂ। ਹੋਰ ਬਾਈ ਜੀ, ਕਿਵੇਂ ਹੋ? ਠੀਕ ਠਾਕ ਹੋ ਸਾਰੇ? ਠੀਕ ਠਾਕ ਹੋ?
ਹਾਂਜੀ, ਠੀਕ ਆ ਜੀ।
ਤੇ ਆਹ ਦੇਖੋ, ਆਹ ਜੈਕ ਲਾ ਕੇ ਇਹਨੂੰ ਉੱਤੇ ਚੱਕਿਆ ਜਾ ਰਿਹਾ। ਇਹਨੂੰ ਕਿੰਨਾ ਫੁੱਟ ਉੱਚਾ ਚੱਕ ਲਿਆ ਹੁਣ ਤੱਕ?
ਤੀਜਾ ਫੁੱਟ ਆ ਜੀ।
ਤਿੰਨ ਫੁੱਟ ਚੱਕ ਲਿਆ।
ਹਾਂ, ਤਿੰਨ ਫੁੱਟ।
ਤੇ ਹੋਰ ਕਿੰਨਾ ਚੱਕੋਗੇ ਇਹਨੂੰ ਉੱਪਰ?
ਦੋ ਹੋਰ ਜੀ।
ਦੋ ਚੱਕਣੇ, ਪੰਜ ਫੁੱਟ ਉੱਚਾ ਹੋ ਜਾਊ ਮਤਲਬ ਇਹ ਹੈ ਨਾ ਘਰ ਨੀਵੇਂ ਨਾਲ ਜਿੱਥੇ ਤੱਕ ਹੈਗਾ ਸੀਗਾ ਇਹ। ਉਧਰ ਸਾਈਡ ਵਾਲੀ ਕੰਧਾਂ ਵੀ ਵਿੱਚੋਂ ਕੱਟ ਕਰਤੀਆਂ, ਉਧਰੋਂ ਬੀਮ ਬੀਮ ਕੱਢ ਤੇ ਇੱਧਰ ਵੀ ਸਾਰੇ ਘਰ ਨੂੰ ਇੱਥੋਂ ਵੀ ਇਹਨਾਂ ਨੇ ਚੱਕ ਲਿਆ, ਇੱਥੋਂ ਕੰਧਾਂ ਕੱਢ ਕੇ ਅੱਡੇ ਕਰ ਲਿਆ ਇਹਨੂੰ ਸਾਰੇ ਘਰ ਨਾਲੋਂ, ਸਾਰੀ ਕੰਧਾਂ ਨਾਲੋਂ।
ਆ ਬਾਈ ਵੀ ਆ ਗਿਆ ਹੋਰ। ਹਾਂਜੀ,
ਤੇ ਆਹ ਦੇਖੋ, ਐਂ ਬੀਮ ਲੱਗਣੇ ਥੱਲੋਂ ਐ ਚੱਕਿਆ ਜਾ ਰਿਹਾ ਇਹ। ਪੰਜ ਫੁੱਟ ਉੱਚਾ ਚੱਕਿਆ ਜਾਊ ਘਰ ਇਹ। ਇਨ ਫਿਊਚਰ ਆਪਾਂ ਨੂੰ ਵੀ ਲੋੜ ਪਈ ਤਾਂ ਆਪਾਂ ਵੀ ਐਵੇਂ ਹੀ ਚੁਕਾਵਾਂਗੇ ਇਹਨੂੰ ਘਰ ਨੂੰ। ਐਂ ਚੱਕਿਆ ਜਾਂਦਾ ਚੱਕ ਇਹ।
ਚੱਲ ਵੀ ਚੱਲ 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 ਕਰਾ ਹੋ ਕਰਾ।
ਆਹ ਦੇਖੋ, ਸਾਰਿਆਂ ਨੂੰ ਦੱਸਿਆ ਜਾਂਦਾ ਵੀ ਆਹ ਨੰਬਰ ਤੇ ਇਹਨੂੰ ਘੁਮਾਉਣਾ, ਇੰਨਾ ਘੁਮਾਉਣਾ ਇਹਨੂੰ, ਉਸ ਹਿਸਾਬ ਨਾਲ ਫਿਰ ਇਹ ਚੱਕਿਆ ਜਾਂਦਾ। ਸਾਰੇ ਦੇਖੋ, ਸਾਰੇ ਲੱਗੇ ਹੋਏ ਨੇ ਬਾਈ। ਘੱਟੋ ਘੱਟ ਪੰਦਰਾਂ ਵੀਹ ਬੰਦੇ ਹੋਣਗੇ ਨਾ ਤੁਹਾਡੇ ਕੋਲੇ, ਹਨਾ?
ਹਾਂ, ਬੰਦੇ ਦਾ ਕੰਮ ਦੇ ਹਿਸਾਬ ਨਾਲ ਜੀ, ਕੰਮ ਦੇ ਹਿਸਾਬ ਨਾਲ ਹੁੰਦੇ ਨੇ ਜੀ।
ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂ,
ਦੁਆਰਾ ਸ਼ੇਰਪੁਰ ਚੱਕਿਆ ਜਿੱਥੇ ਸੌ ਬੰਦੇ ਦੀ ਚੱਲਦੀ।
ਅੱਛਾ ਜੀ,
ਹਾਂਜੀ ਹਾਂ।
ਠੀਕ ਹੈ, ਠੀਕ ਹੈ।
ਬਾਕੀ ਬਿਲਡਿੰਗ ਇੱਕ ਮੰਜ਼ਿਲ ਹੋਵੇ, ਦੋ ਮੰਜ਼ਿਲ ਹੋਵੇ, ਤਿੰਨ ਮੰਜ਼ਿਲ ਹੋਵੇ, ਕੋਈ ਵੀ ਰਿਸਕ ਨਹੀਂ ਹੈਗਾ ਇਹਦੇ 'ਚ।
ਠੀਕ ਹੈ, ਠੀਕ ਹੈ ਜੀ।
ਜਿੰਨੀ ਮਰਜ਼ੀ ਉੱਚੀ ਚੁਕਾ ਲਓ।
ਠੀਕ ਹੈ। ਤੇ ਜੇ ਕਿਸੇ ਨੇ, ਓਕੇ ਜੀ, ਓਕੇ, ਜੇ ਕਿਸੇ ਨੇ ਘਰ ਉੱਚਾ ਕਰਾਉਣਾ ਹੋਵੇ ਤਾਂ ਵੀਰ ਹੁਣ ਨਾਲ ਸੰਪਰਕ ਕਰ ਸਕਦਾ। ਵੀਰ ਦਾ ਆਪਾਂ ਤੁਹਾਨੂੰ ਨੰਬਰ ਮੈਂਸ਼ਨ ਕਰ ਦਾਂਗੇ ਵਿੱਚ, ਤੇ ਕੋਈ ਵੀ ਵੀਰ ਨਾਲ ਕੰਟੈਕਟ ਕਰ ਸਕਦਾ ਜਾ ਕੇ। ਤੇ ਜਿਹੜੇ ਵੀਰ ਦਾ ਘਰ ਹੈ, ਆਪਾਂ ਉਸ ਨਾਲ ਵੀ ਤੁਹਾਨੂੰ ਮਿਲਾਵਾਂਗੇ ਤੇ ਉਸ ਨਾਲ ਵੀ ਗੱਲ ਕਰਾਵਾਂਗੇ, ਤੇ ਕੋਈ ਮੁਸ਼ਕਲਾਂ ਆਈਆਂ ਕਿ ਕਿੰਨੀ ਕੁ ਮੁਸ਼ਕਲ ਆਈ ਇਹਨੂੰ ਘਰ ਉੱਚਾ ਕਰਾਉਣ, ਤੇ ਉਹ ਵੀ ਤੁਹਾਨੂੰ ਦੱਸਾਂਗੇ ਨਾ। ਬਾਈ ਕਹਿੰਦਾ ਮੇਰੀ ਵੀਡੀਓ ਬਣਾਓ ਨਾਲ, ਹਨਾ?
ਸਾਡੀ ਦਾ ਬਣਾ ਯਾਰ ਬਾਈ।
ਹਾਂ, ਤੁਹਾਡੀ ਜ਼ਰੂਰੀ ਹੈ ਜੀ।
ਹਾਂਜੀ।
ਹਾਂ, ਦੇਖੋ, ਐ ਵੀ ਚੱਕਿਆ ਜਾਂਦਾ ਇਹ। ਇੱਕ ਇੱਕ ਗੇੜਾ ਦੇਣਾ ਆਈ ਵਾਰ, ਹਨਾ, ਕਿ ਦੋ ਦੋ?
ਹਾਂ ਜੀ ਹਾਂ, ਨਿਸ਼ਾਨੀਆਂ ਨੇ ਇਹਦੇ ਲੱਗੀ ਹੋਈਆਂ।
ਓਕੇ।
ਆ ਜਿਵੇਂ ਚਿੱਟਾ ਲਾਲ ਹੈ।
ਹੂੰ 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 ਕੀ ਕੀ ਮੁਸ਼ਕਲ ਆਈ ਤੁਹਾਨੂੰ ਇੱਥੇ ਕਰਨ ਕਰਾਉਣ ਚ?
ਮੁਸ਼ਕਲ ਤਾਂ ਸਾਨੂੰ ਸਾਨੂੰ ਤਾਂ ਮੌਜ ਲੱਗ ਗਈ, ਮੁਸ਼ਕਲ ਕੀ ਹੋਣੀ ਹੈ ਹੋਰ, ਸਾਨੂੰ ਤਾਂ ਫੁੱਲ ਮੌਜ ਬਣ ਗਈ।
ਅੱਛਾ। ਹਾਂ, ਮੁਸ਼ਕਲਾਂ
ਉਹਦੇ ਚੱਕਣਾ ਨਹੀਂ, ਧਰਨਾ ਨਹੀਂ, ਤੇ
ਮੁਸ਼ਕਲ ਇਹ ਵੀ ਸਮਾਨ ਚੱਕ ਕੇ ਸਾਈਡ ਤੇ ਕਰਨਾ ਪੈ ਗਿਆ ਤੇ ਫਰਸ਼ ਦੁਬਾਰਾ ਹੁਣ ਲਾਉਣਾ ਪਊਗਾ ਇਹਨਾਂ ਨੂੰ, ਹਨਾ?
ਉਹ ਤਾਂ ਚੱਕਣੀ ਪਊ, ਉਹ ਤਾਂ ਫਿਰ ਫਰਸ਼ ਤਾਂ ਲਾਉਣੀ ਪਊ। ਆਹ ਵੀ ਬਹੁਤ ਵੱਡੀ ਚੀਜ਼ ਹੈ, ਕਿੱਥੇ ਸਾਰਾ ਢਾਈ, ਪਹਿਲਾਂ ਤਾਂ ਮੈਥੋਂ ਮਹੀਨੇ ਚ ਢਾਈਂਦਾ ਨਹੀਂ ਸੀਗਾ।
ਹਾਂ, ਪਹਿਲਾਂ ਕਿੰਨੇ ਫੁੱਟ ਸੀ ਸੜਕ ਨਾਲੋਂ ਇਹ ਨੀਵਾਂ?
ਇਹ ਸੜਕ ਦੇ ਮੇਲ ਹੀ ਸੀਗਾ।
ਨਹੀਂ, ਸੜਕ ਤੋਂ ਘੱਟ ਹੀ ਸੀਗਾ ਮੇਰੇ ਖਿਆਲ ਜਦੋਂ ਪਾਇਆ ਸੀ।
ਚਲੋ ਆਪਾਂ ਸੜਕ ਦੇ ਬਰਾਬਰ ਸੀਗਾ।
ਹਾਂ, ਤੇ ਹੁਣ ਪੰਜ ਫੁੱਟ ਉੱਚਾ ਚੁਕਾਤਾ ਸੜਕ ਨਾਲੋਂ, ਛੇ ਫੁੱਟ ਉੱਚਾ ਕਰ ਲਿਆ।
ਛੇ ਫੁੱਟ। ਹਾਂਜੀ ਹਾਂ, ਇਹ 'ਚ ਆਪਣੀ ਤੇ ਇੱਕ ਘੱਟੋ ਘੱਟ ਦਸ ਦਿਨ ਲੱਗ ਜਾਣਗੇ।
ਠੀਕ ਹੈ, ਠੀਕ ਹੈ। ਕਿੰਨੇ ਦਿਨਾਂ 'ਚ ਹੋ ਜੂਗਾ ਇਹ ਉੱਪਰ ਇਹ? ਅੱਛਾ।
ਹਾਂ, ਦਸ ਦਿਨ ਲੱਗ ਜਾਣਗੇ। ਸੱਤ ਛੇ ਸੱਤ ਫੁੱਟ ਉੱਚਾ ਚੱਕਣਗੇ। ਇਹ 'ਚ ਆਪਣੀ ਸੱਤਰ ਅੱਸੀ ਪਰਸੈਂਟ ਬਚਤ ਹੈ।
ਹੂੰ, ਠੀਕ ਹੈ, ਠੀਕ ਹੈ।
ਕੱਲਾ ਫਰਸ਼ ਫਰਸ਼ ਖਰਾਬ ਹੋਇਆ, ਹੋਰ ਕੁਝ ਨਹੀਂ ਹੋਇਆ, ਬਾਕੀ ਸਭ ਸੇਮ ਹੈ।
ਠੀਕ ਹੈ, ਠੀਕ ਹੈ। ਤੇ ਕਿੰਨੇ ਰੁਪਏ ਫੁੱਟ ਵੀਰੇ ਹੁਣ ਨਾਲ ਕੀ ਬਣਿਆ ਕੰਮ?
ਹਾਂ, ਔਰ ਕਰ ਰੇਟ ਡੇਢ ਸੌ ਰੁਪਏ ਸਕੁਅਰ ਫੁੱਟ ਰੇਟ ਹੈ ਜੀ ਇਹਦਾ ਚੱਲਦਾ ਵਾ।
ਕੀ ਰੇਟ ਹੈ ਵੀਰੇ ਇਹਦਾ? ਓਕੇ। ਜੇ ਕਿਸੇ ਨੇ ਮਤਲਬ ਡੇਢ ਸੌ ਸਕੁਅਰ ਫੁੱਟ ਜਿੰਨਾ ਵੀ ਹੋਊਗਾ। ਆਪਣਾ ਕਿੰਨਾ ਸੀਗਾ ਇਹ ਜਗ੍ਹਾ?
ਇਹ ਗਿਆਰਾਂ ਸੌ ਫੁੱਟ ਹੈ।
ਗਿਆਰਾਂ ਸੌ ਫੁੱਟ ਹੈ, ਤਾਂ ਮਤਲਬ ਹਾਂਜੀ
ਇੱਕ ਸੌ ਸੱਠ ਹੋ ਗਿਆ, ਇੱਕ ਸੱਠ ਹੋ ਗਏ।
ਇੱਕ ਲੱਖ ਸੱਠ ਹਜ਼ਾਰ ਰੁਪਇਆ, ਇੱਕ ਲੱਖ ਸੱਠ ਹਜ਼ਾਰ ਰੁਪਏ 'ਚ ਇਹ ਘਰ ਉੱਚਾ ਹੋ ਰਿਹਾ ਇਹਨਾਂ ਦਾ।
ਉਹ ਵਿੱਚ ਪਾ ਦੀ ਉਹਨੂੰ ਐਡ ਲੱਗੀ ਨੰਬਰ ਇਹਨਾਂ ਦਾ ਐਡਰੈਸ।
ਅੱਛਾ, ਤੇ ਆਹ ਵੀਰੇ ਦਾ ਨਾ
ਇੱਕ ਮਿੰਟ, ਇੱਕ ਮਿੰਟ।
ਬੋਰਡ ਹੈ, ਤੇ ਆ ਵੀਰੇ ਦਾ ਇੰਸਟਾਗ੍ਰਾਮ I D ਹੈ, ਜੇ ਕਿਸੇ ਵੀਰ ਨੇ ਵੀਰੇ ਨਾਲ ਕੰਟੈਕਟ ਕਰਨਾ ਨਾ, ਜੇ ਕਿਸੇ ਨੇ ਘਰ ਉੱਚਾ ਕਰਾਉਣਾ ਆਪਣਾ, ਤਾਂ ਇਹ ਵੀਰੇ ਹੁਣਾਂ ਨਾਲ ਸੰਪਰਕ ਕਰਿਓ।
ਆਲ ਇੰਡੀਆ ਜਿੱਥੇ ਮਰਜ਼ੀ।
ਆਲ ਇੰਡੀਆ, ਹਾਂ, ਇਹ ਕਹਿੰਦੇ ਜਿੱਥੇ ਮਰਜ਼ੀ ਜਿੰਨਾ ਉੱਚਾ ਕਰਾਉਣਾ ਹੈ, ਜਿੰਨਾ ਵੀ ਦੂਰ ਲੈ ਕੇ ਪਿੱਛੇ ਲੈ ਕੇ ਜਾਣਾ, ਕਹਿੰਦੇ ਅਸੀਂ ਉਹ ਕਰ ਦਾਂਗੇ ਤੁਹਾਡਾ ਸਾਰਾ।
ਮੂੰਹ ਬਦਲਣਾ ਜਾਂ।
ਤੇ ਜ਼ਰੂਰ ਵੀਰ ਨਾਲ ਕੰਟੈਕਟ ਕਰਿਓ ਜੇ ਵੀਰ ਨੇ ਕਿਸੇ ਨੇ ਆਪਣਾ ਘਰ ਉੱਚਾ ਕਰਾਉਣਾ ਹੈ ਨਾ, ਜਾਂ ਪਿੱਛੇ ਕਰਾਉਣਾ ਜਾਂ ਅੱਗੇ ਕਰਾਉਣਾ, ਜਿਵੇਂ ਤੁਹਾਨੂੰ ਠੀਕ ਲੱਗਦਾ। ਠੀਕ ਹੈ ਵੀਰੇ।
ਠੀਕ ਹੈ ਜੀ, ਓਕੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਤੇ ਨਵੇਂ ਬਲੌਗ 'ਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਹੋ ਹੋ ਤੇ ਜਿਹੜੇ ਚੈਨਲ ਤੇ ਪਹਿਲੀ ਵਾਰੀ ਆਏ ਨੇ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਦੱਬੋ ਤਾਂ ਕਿ ਹਰੇਕ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਕੋਲ ਪਹੁੰਚ ਸਕੇ। ਤੇ ਆਪਣੇ ਬੁਟੀਕ ਦਾ ਕੰਮ ਕਿੱਥੇ ਤੱਕ ਪਹੁੰਚਿਆ ਤੁਹਾਨੂੰ ਦਿਖਾਉਂਦੇ ਆ। ਇੱਧਰ ਆਪਾਂ ਚੁਗਾਠ ਲਵਾ ਰਹੇ ਹਾਂ, ਕਿਉਂਕਿ ਇਸ ਸਾਈਡ ਤੋਂ ਕਈ ਵਾਰੀ ਆਪਾਂ ਨੂੰ ਘਰ ਦੇ ਅੰਦਰ ਐਂਟਰ ਹੋਣਾ ਪੈਂਦਾ ਹੈ ਨਾ, ਡਾਇਰੈਕਟ ਆਪਾਂ ਇੱਥੋਂ ਐਂਟਰ ਹੋ ਸਕਦੇ ਹਾਂ। ਉਧਰ ਫਰੰਟ ਵਾਲਾ ਗੇਟ ਲੱਗੂਗਾ ਸਾਹਮਣੇ, ਤੇ ਇੱਧਰ ਸਾਈਡ ਤੋਂ ਆਪਾਂ ਅੰਦਰ ਅੰਦਰੋਂ ਹੀ ਆਪਾਂ ਅੰਦਰ ਨੂੰ ਆ ਸਕਦੇ ਆਪਣੇ ਘਰ ਨੂੰ। ਠੀਕ ਹੈ। ਤੇ ਇੱਧਰ ਆਪਾਂ ਪਾਈਪਾਂ ਲਿਆਂਦੀ ਨੇ, ਤੇ ਇੱਧਰ ਆਪਾਂ ਪਾਈਪਾਂ ਪਾਉਣੀਆਂ ਅੰਦਰ, ਜਿਹੜੀ ਉੱਧਰਲੀ ਸਾਈਡ ਪਾਈਪਾਂ ਪਈਆਂ ਸੀ ਉਹਦੇ ਅੰਦਰ ਬਾਥਰੂਮ ਦੀਆਂ, ਪਾਣੀ ਦੀਆਂ ਨਾ, ਜਿਹੜੀ ਵੀ ਹੈਗੀ ਸੀ ਅੰਦਰਲੀ ਸਾਈਡ, ਉਹ ਬਾਹਰੇ ਕੱਢ ਕੇ ਲਿਆਵਾਂਗੇ। ਇਸ ਸਾਈਡ ਇਸ ਸਾਈਡ ਤੋਂ ਆਪਾਂ ਲਿਆ ਕੇ ਐਂ ਕਰਕੇ ਇੱਧਰ ਉਰੇ ਲਾਵਾਂਗੇ ਗੇਟ ਦੇ ਕੋਲੇ। ਤੇ ਕੱਲ੍ਹ ਨੂੰ ਭਰਤ ਵਾਲੇ ਵੀ ਆ ਜਾਣਗੇ, ਭਰਤ ਵੀ ਪਾਉਣੀ ਆਪਾਂ ਇਹਦੇ ਵਿੱਚ, ਤੇ ਭਰਤ ਪਾ ਕੇ ਫਿਰ ਉੱਤੇ ਜਿਹੜਾ ਕੰਮ ਹੈ ਉਹ ਚੱਲਣਾ ਇਹ ਤੋਂ। ਤੇ ਬਣੇ ਰਹੋ ਬਲੌਗ ਦੇ ਵਿੱਚ ਨਾ, ਦੇਖੀ ਜਾਇਓ ਕੀ ਹੁੰਦਾ ਕੀ ਨਹੀਂ। ਤੇ ਪਰਨੀਤ ਆ ਚੱਲੇ ਆਪਣੇ ਦੋਸਤਾਂ ਨਾਲ ਸਵਿਮਿੰਗ ਪੂਲ, ਤਿਆਰ ਸ਼ਿਆਰ ਹੋ ਰਿਹਾ। ਇਧਰ ਸਾਡੇ ਬਾਸੀ ਫੈਮਿਲੀ ਵਾਲੇ ਗੇੜੇ ਦਿੰਦੇ ਹੋਏ।
ਗੇੜੇ ਨਹੀਂ, ਮੈਂ ਤੜਕਾ ਲਾ ਕੇ ਆਈ, ਫੋਨ ਚਾਰਜ ਲਾਉਣ ਚੱਲੀ।
ਅੱਛਾ, ਤੇ ਸਾਡੀ ਇਧਰ ਬਜ਼ੁਰਗ ਸਾਡੇ ਬੈਠੇ ਨੇ, ਇੱਕ ਪਿਆ ਤੇ ਇੱਕ ਬੈਠਾ ਹੈ। ਤੇ ਇਧਰ ਪਰਨੀਤ ਤਿਆਰ ਹੋ ਗਿਆ ਰੈਡੀ ਜਾਣ ਵਾਸਤੇ।
ਯੈਸ, ਦੇਖੋ ਠੀਕ ਲੱਗ ਰਿਹਾ ਆ।
ਘੈਂਟ ਆ ਪੁੱਤ, ਘੈਂਟ ਆ, ਸਾਰਾ ਕੁਝ ਘੈਂਟ ਆ।
ਆ ਪੈਂਟ ਪਾਉਂਗਾ ਥੱਲੇ। ਮੁੰਡੇ ਨੂੰ ਮੈਂ ਉਰੀ ਬੁਲਾ ਲਿਆ।
ਅੱਛਾ,
ਉਰੀ ਆਪਾਂ ਨੂੰ ਬੁਲਟ ਲੈ ਕੇ ਉਹਨਾਂ ਉਹਨਾਂ ਨਾਲ ਚੱਲੋ।
ਜ਼ਿਆਦਾ ਸ਼ੈਤਾਨੀ ਨਹੀਂ ਕਰਨੀ, ਬੁਲਟ ਬਾਲਟ ਲੈ ਕੇ ਨਹੀਂ ਜਾਣਾ, ਆਪਣੇ ਸਕੂ- ਸਕੂਟੀ ਤੇ ਜਾਓ।
ਪਾਪਾ, ਸਕੂਟਰੀ ਤੁਹਾਨੂੰ ਪਤਾ ਹੀ ਆ, ਆਪਾਂ ਉਹ
ਨਹੀਂ ਨਹੀਂ ਨਹੀਂ, ਬੁਲਟ ਤੇ ਜੰਮਾ, ਬੁਲਟ ਮੈਂ ਲੈ ਕੇ ਜਾ ਰਿਹਾ।
ਨਹੀਂ ਪਾਪਾ, ਕੀ ਕਰੋਗੇ ਪਾਪਾ ਯਾਰ, ਮੈਂ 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 ਪਿੰਡ ਜਾਣਾ, ਤੁਸੀਂ ਜਾਣਾ ਸ਼ਹਿਰ, ਦੇਖੋ ਕਿੰਨਾ ਫਰਕ ਹੈ।
ਨਹੀਂ ਪਾਪਾ ਨਹੀਂ। ਨਹੀਂ ਨਹੀਂ, ਹਾਂ ਉਹੀ ਤਾਂ ਮੈਂ ਤੁਹਾਨੂੰ ਕਹਿ ਰਿਹਾ, ਸ਼ਹਿਰ ਜਾਣਾ ਹੈ।
ਹਾਂ, ਤੇ ਫਿਰ ਤੁਸੀਂ ਸ਼ਹਿਰ ਸਕੂਟਰੀ ਲੈ ਕੇ ਜਾਓ, ਚਲਾਨ ਚਲੂਨ ਹੋ ਜਾਊਗਾ ਤੁਹਾਡਾ ਬੁਲਟ ਦਾ।
ਨਹੀਂ ਨਹੀਂ, ਤੂੰ ਇਹੀ ਸੁੱਖਾ ਸੁੱਖ ਵੀ ਚਲਾਨ ਹੋ ਜੂ ਪਾਪਾ ਦਾ।
ਮੈਨੂੰ ਉਹਨਾਂ ਨੇ ਸਪੈਸ਼ਲ ਵੀ ਕਿਹਾ ਵੀ ਵੀ ਕਹਿੰਦਾ ਬੁਲਟ ਲੈ ਕੇ ਜਾਂਦਾ, ਅਸੀਂ ਦੇਖਣ ਨੂੰ ਐਕਸਾਈਟਡ ਆ ਤੇ।
ਨਹੀਂ ਨਹੀਂ ਨਹੀਂ, ਐਕਸਾਈਟਡ ਉਹਨੂੰ ਘਰੇ ਆ ਕੇ ਦਿਖਾ ਦਾਂਗੇ ਆਪਾਂ। ਕੀ ਪਹਿਨ ਕੇ ਫੂਲ ਖਿਲਾ ਹੈ, ਫੂਲ ਖਿਲਾ ਹੈ। ਫਤਿਹ ਸਿੰਘ ਕੱਪੜੇ ਤੋਂ ਬਾਹਰ।
ਪਾਪਾ, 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 ਹੁਣ ਨਾ ਮੰਗੇ ਪਾਪਾ। ਆਪਾਂ ਬਹੁਤ ਬਹੁਤ ਸਾਰਾ ਭੱਡਾ ਬਣਾਇਆ ਹੈ।
ਕੀ ਨਾ ਮੰਗਿਓ। ਹੂੰ ਤੈਨੂੰ ਫਤਿਹ ਹੋਰ ਕੋਈ ਕੰਮ ਨਹੀਂ ਹੈਗਾ?
ਮੋਟਾ ਹੁਣ ਨਾ ਮੰਗੇ। ਨਹੀਂ।
ਹੈਂ, ਉੱਠ ਕੇ ਬੂਟੇ ਨੂੰ ਪਾਣੀ ਪੂਣੀ ਪਾ ਦੋ।
ਬੂਟੇ ਦਾ ਵੀਰੇ ਪਾ ਦਿੰਦਾ।
ਹੈਂ, ਵੀਰਾ ਪਾਊਗਾ, ਵੀਰਾ ਚੱਲਿਆ ਹੁਣ।
ਹਾਂਜੀ।
ਵੀਰਾ ਚੱਲਿਆ, ਤੁਸੀਂ ਪਾਓ।
ਮੈਂ ਕਿਉਂ ਪਾਵਾਂ? ਵੀਰਾ ਵੀਰਾ ਪਾਊਗਾ।
ਕਿਉਂ?
ਉਹਨੂੰ ਕਹਦੇ ਪਹਿਲਾਂ ਬੂਟਿਆਂ ਨੂੰ ਪਾਣੀ ਪਾ ਕੇ ਜਾ, ਫੇਰ ਜਾ। ਪਹਿਲਾਂ ਬੂਟਿਆਂ ਨੂੰ ਪਾਣੀ ਪਾ, ਫੇਰ ਜਾ।
ਨਹੀਂ ਨਹੀਂ, ਇਹ ਗੱਲ ਗਲਤ ਪੁੱਤ। ਜੇ ਵੀਰਾ ਚੱਲਿਆ ਕਿਤੇ, ਤੁਸੀਂ ਆਪਣੇ ਆਪ ਪਾਓ ਕਿ ਪਾਣੀ, ਕੱਪੜੇ ਪਾਓ ਨਾਲੇ ਆਪਣੇ।
ਪਾਣਾ ਫਿਰ।
ਗਰਮੀ ਆਈ ਨਹੀਂ ਕਿ ਕੱਪੜੇ ਤੋਂ ਬਾਹਰ ਫਤਿਹ ਸਿੰਘ।
ਬਚ ਗਿਆ। ਹਾਂ।
ਤੇ ਇੱਧਰ ਸਾਡੀ Mr and Mrs Bassi ਲੱਗੇ ਹੋਏ ਨੇ ਆਪਣੀ ਡਿਊਟੀ ਨਿਭਾਉਣ। ਹੈ Mr and Mrs Bassi ਆਪਣੀ ਡਿਊਟੀਆਂ ਨਿਭਾਉਣ। ਤੇ ਆ ਸਬਜ਼ੀ ਪਾਣੀ ਕਾਹਦੀ ਕਾਹਦੀ ਬਣ ਰਹੀ ਹੈ ਰੋਟੀ ਪਾਣੀ ਅੱਜ?
ਪੋਟੈਟੋ।
ਅੱਛਾ, ਅੰਮਾ ਤਾਂ ਕਹਿੰਦੀ ਰੋਟੀ ਤੁਸੀਂ ਆ ਕੇ ਖਾਓ, ਪਹਿਲਾਂ ਮੇਰਾ ਕੰਮ ਕਰਾ ਕੇ ਆਇਓ।
ਇਹ ਕੰਮ ਵਿਗਾੜੇ ਤਾਂ ਸੈੱਟ ਵੀ ਤਾਂ ਕਰਨਾ ਨਾ ਉਹਨੂੰ। ਹਾਂ, ਰੋਟੀ ਥੋੜਾ ਬਣਾਉਣੀ ਹੈ।
ਤੇ ਗੁੱਸੇ ਗੁੱਸੇ ਕਿਹੜੀ ਗੱਲ ਦਾ ਇਹ ਇਹ ਗੱਲ ਦਾ ਗੁੱਸਾ?
ਗੁੱਸਾ ਕੰਮ ਜਦੋਂ ਕਹਿੰਦਾ ਕੰਮ ਕਰਦੇ ਫਿਰ ਗੁੱਸਾ ਹੀ ਹੁੰਦਾ ਉਹਨੂੰ ਆਦਮੀ, ਠੀਕ ਹੈ ਨਾ?
ਹਾਂ, ਠੀਕ ਹੈ ਨਾ।
ਪਾਪਾ, ਹੁਣ ਦੱਸੋ ਕੀ ਕਰਨਾ?
ਆਹ ਡਾਇਲੋਗ ਹੈ ਅਮਨ ਦਾ ਫੇਵਰਟ, ਠੀਕ ਹੈ ਨਾ?
ਪਾਪਾ, ਦੱਸੋ ਹੁਣ ਕੀ ਕਰਨਾ?
ਹੂੰ ਕੁਛ ਨਹੀਂ ਕਰਨਾ ਪੁੱਤ,
ਉਹ ਆ ਗਏ ਤੇ ਫੋਨ ਦੇਣਾ ਕਿ ਨਹੀਂ ਦੇਣਾ?
ਫੋਨ ਲੈ।
ਤੂੰ ਰੋਟੀ ਰੋਟੀ ਖਾਣੀ ਕਿ ਨਹੀਂ ਖਾਣੀ? ਇਹਦੇ ਟੇਲਰ ਆਂਦਾ।
Mom is on call for someone and she's cooking and Dadi is eating.
ਅਰੇ ਮੈਡਮ ਜੀ ਕਹਿੰਦੇ ਕੈਸੇ ਕੰਮ ਕਰਤੇ ਹੋ ਆਪ?
ਕੀ ਹੋ ਗਿਆ?
ਹੈ
ਕੀ ਹੋ ਗਿਆ?
ਦਮੂ ਨੂੰ ਲੱਭਣ ਦੇ, ਦਮੂ ਹਵਾ ਖਾਂਦਾ
ਕੋਠੇ ਤੇ ਆਏ ਹੋ?
ਉੱਪਰ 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 ਉੱਪਰ
ਕਿਤੇ ਹੀ ਨਹੀਂ ਹਟਦਾ ਹੈਗਾ, ਕੋਲੋਂ ਲੰਘ ਲੰਘ ਕੇ ਜਾਂਦਾ ਹੈ।
ਪਨੀਤ ਐਂ ਤੁਰਦਾ ਤੁਰਦਾ ਮੈਂ ਪੁੱਤ ਰੂਮ ਦਾ ਫੈਨ ਆਫ ਕਰ
ਕੋਲ ਥੱਲੇ ਫੜਾ ਮੈਨੂੰ
ਯਾਰ ਮਾਸੀ ਨਾ ਬਸ ਜਦ ਤੁਸੀਂ ਆਉਂਦੇ ਹੋ, ਤੁਸੀਂ ਕਰਕੇ ਕਿਉਂ ਨਹੀਂ ਆਉਂਦੇ ਹੈਗੇ?
ਮੈਂ ਨਹੀਂ ਕੀਤਾ ਪੁੱਤ ਮੈਂ।
ਨਾਨੀ ਅੰਦਰ ਹੈ। ਆਹ ਰੂਮ ਦੀ ਕਰ ਲੈਣਾ ਉਹਦਾ ਕੀ, ਇੱਧਰ ਕੋਈ ਨਹੀਂ ਬੈਠਾ ਹੈਗਾ। ਚਲ।
ਦੀ। ਅਰੇ ਦੇਖ ਕੇ ਭਾਈ ਮੇਰਾ ਗੌਲਾ ਨਾ ਡਾ ਦਿਓ।
ਕੀ ਨਾ ਡਾ ਦਿਓ?
ਕੌਲਾ ਕੌਲਾ ਡਾ ਦਿਓ ਕਹਿੰਦਾ।
ਕੌਣ ਕੌਣ?
ਅਸੀਂ ਪਹਿਲਾਂ ਮਿਸਤਰੀ ਲਾਏ ਸੀ ਘਰ 'ਚ, ਮੈਂ ਘਰ ਬਣਾ ਰਹੇ ਸੀ,
ਅੱਛਾ। ਹੂੰ ਹੂੰ
ਮਿਸਤਰੀ ਲਾਏ ਸੀ ਘਰੇ ਆਪਣੇ, ਤੇ ਉਹਨਾਂ ਕੌਲਾ ਬਣਾ ਰੱਖੇ ਵਿਚਾਲੇ ਉਹਨੇ ਥੰਬਲਾ ਜਾ ਕੇ।
ਹਾਂਜੀ ਹਾਂਜੀ।
ਆਜੋ ਵਾਧੂ ਕਾਰ ਦਿਨਾ ਦਿਨ।
ਦਮਨ ਲਵੇ ਬਣਾ ਲਈ।
ਤੇ
ਕਹਿੰਦੀ ਵਿੱਚ ਮੇਰੀ ਨਣਦ ਨੂੰ ਲੱਗ ਗਈ ਤਾਂ ਮੇਰਾ ਖਾਣਾ ਹੱਸਦਾ ਸੀ ਵਿੱਚੇ ਘਰ ਵਾਲੇ ਨੂੰ ਲੱਗ ਗਈ।
ਤੇ ਉਹਨਾਂ ਕੌਲਾ ਬਣਾਇਆ ਹੋਇਆ ਸੀ ਇੱਥੇ। ਤੇ ਜਦੋਂ ਟਰਾਲੀ ਆਇਆ ਕਰੇ ਮਿੱਟੀ ਦੀ, ਉਹ ਮੇਰੇ ਟਰਾਲੀ ਨੂੰ ਕਹਿੰਦੇ, ਅਰੇ ਭਾਈ ਦੇਖ ਕੇ ਮਾੜਾ ਕੌਲਾ ਨਾ ਡਾ ਦਿਓ।
ਹੂੰ ਕੌਲਾ ਨਾ ਡਾ ਦਿਓ।
ਹਾਂ,
ਤੂੰ ਕਿਉਂ ਮੂੰਹ ਖੋਲਿਆ ਹੈ?
ਇਹ ਤਾਂ ਹਰ ਵਕਤ ਹੀ ਖੁੱਲ੍ਹਾ ਰਹਿੰਦਾ ਮੂੰਹ ਦਾ। ਹਾਂਜੀ, ਹੈ ਵੱਡਾ ਝਾੜੂ, ਨਵਾਂ ਝਾੜੂ ਹੈ।
ਵੱਡਾ ਝਾੜੂ।
ਕਹੀ ਦਾ ਕੀ ਹਾਲ ਕੀਤਾ ਦੇਖੋ ਹੁਣ, ਨਵੀਂ ਕਹੀ ਦਾ।
ਸਹੀ ਗੱਲ ਹੈ। ਉਹ ਦੇਖ ਕੇ
ਮਸਾਲਾ ਉਤਰ ਨਹੀਂ ਰਿਹਾ ਚੋਂ।
ਉਹ ਬੱਚੇ
ਤਾਰੋ ਕਾ
ਦੇਣੀ ਉਹਨੂੰ ਕਹੀਂ।
ਕੀ ਨਿੱਤਰਦੇ ਪਏ ਹੋਏ?
ਮਸਾਲਾ ਉਹ ਇੱਕ ਹੁੰਦਾ ਹੈ, ਨਾਲੇ ਵੱਡਾ ਮੈਂ ਤੇਰੇ ਨਾਲੋਂ।
ਮਸਾਲਾ ਵੀਰੇ, ਇਹ ਕੀ ਹੈ?
ਉਹ ਖੜੇ ਉਧਰ ਗ੍ਰੈਂਡ।
ਕੌਣ ਖੜੇ?
ਪਤਾ ਉਹ ਗ- ਗੱਡੀ ਕਿਹੜੀ ਆ, ਉਹ ਦੱਸੀ ਮਾੜੀ ਜੀ।
ਗਰਨ ਖਟਾਰਾ।
ਗ੍ਰੈਂਡ ਖਟਾਰਾ ਕਿ ਵਿਟਾਰਾ?
ਖਟਾਰਾ। ਖਟਾਰਾ।
ਉੱਚੀ ਬੋਲ।
ਗ੍ਰੈਂਡ ਖਟਾਰਾ।
ਖਟਾਰਾ ਨਹੀਂ ਯਾਰ, ਐ ਥੋੜੀ ਕਹਿੰਦੇ ਨੇ।
ਕੀ ਕਹਿ ਰਹੇ ਸੀ ਅੱਗੇ ਉਹ?
ਗ੍ਰੈਂਡ ਵਿਟਾਰਾ ਉਹ।
ਕੀ ਕਹਿ ਰਹੇ ਸੀ ਅੱਗੇ? ਲੱਗੇ ਕੀ ਲੱਗਿਆ?
ਮਸਾਲਾ।
ਮਸਾਲਾ ਨਹੀਂ ਉਤਰ ਰਿਹਾ।
ਉਹ ਦੇ, ਗੱਡੀ ਕਿੰਨੀ ਸਪੀਡ ਚ ਆ ਰਹੀ ਹੈ ਪਿੱਛੇ ਵਾਲੀ।
ਬਲੈਰੋ ਹੈ।
ਇਹ ਨਹੀਂ, ਇਹ ਨਹੀਂ, ਪਿੱਛੇ ਵਾਲੀ। ਆਹ ਤਾਂ ਬਲੈਰੋ ਹੈ।
ਕਿਹੜੀ ਗੱਡੀ ਹੈ?
ਆ ਕਿੰਨੀ ਸਪੀਡ 'ਚ ਹੈ।
ਮੇਰੇ ਵਾਲੀ ਸਵਿਫਟ ਵਰਗੀ।
ਚੱਲ ਮੈਨੂੰ ਲੈ ਕੇ ਜਾ ਮੈਨੂੰ।
ਕਿੱਧਰ?
ਕਿਤੇ ਵੀ ਲੈ ਜਾ।
ਉਧਰ ਉਧਰ ਚੱਲੀਏ, ਉਧਰ ਪਾਣਾ ਦੇ ਘਰੇ।
ਚੱਲ ਚੱਲ ਚੱਲ, ਹਾਂ ਹਾਂ, ਚੱਲ
ਆਹ ਮਿੱਤਰਾ ਤੇ ਬਾਈ ਨਾ ਪੈਂਦਾ
ਚੱਲ ਚੱਲ, ਤੋਰ ਲੈ ਹੁਣ।
ਪੂਰਾ ਸਿੱਧਾ ਪੈਰ ਤੇ ਵੱਜਿਆ।
ਬੈਕ ਕਿਉਂ ਆ ਰਿਹਾ ਹੁਣ ਸਾਈਕਲ ਤੇਰਾ? ਪੈਰ ਤੇ ਵੱਜਿਆ। ਅੰਦਰ ਆਇਆ, ਅੰਦਰ ਅੰਦਰ ਆਇਆ ਚੁੱਪਚਾਪ, ਠੀਕ ਹੈ ਨਾ?
ਚੱਲ ਫਿਰ ਅੱਧੇ ਨੂੰ ਅੰਦਰ ਨੂੰ ਲੈ ਗਿਆ ਨਾ।
ਹਾਂ,
ਚੱਲ
ਉਹਨੂੰ ਗੇਰ ਦੇਗਾ ਯਾਰ, ਕਾਹਨੂੰ ਯਾਰ।
ਲੈ ਗਿਆ।
ਆਹੋ, ਬਹਿ ਗਿਆ।
ਚੱਲ ਜਾ ਜਾ ਜਾ
ਜਾਨ ਹੈ ਨਹੀਂ ਤੇਰੀ ਲੱਤਾਂ 'ਚ ਯਾਰ। ਉਹ ਦੇਖ ਕੇ ਚੱਲ।
ਚੱਲ ਜਾ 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 ਜਾ।
ਗੇਰੇਗਾ ਯਾਰ।
ਜ਼ੋਰ ਨਾਲ ਲਾ, ਜ਼ੋਰ ਨਾਲ ਲਾ, ਜ਼ੋਰ ਨਾਲ ਲਾ।
ਉਹ ਗੇਰੇਗਾ, ਉਹ ਗੇਰੇਗਾ। ਜਾ ਯਾਰ, ਬਸ ਰਹਿਣ ਦੇ ਯਾਰ ਤੂੰ।
ਮੈਨੂੰ ਵੀ ਡਿੱਗਣਾ ਸੀ।
ਬਣਾ
ਹੈਲੋ ਗਾਇਸ, ਹੁਣ ਸਾਈਕਲ ਤੇ ਜਾ ਰਹੇ ਆ ਅਸੀਂ ਡੈਰੀ ਤੇ ਤੇ ਦੁੱਧ ਲੈਣ ਇੱਕ ਕਿਲੋ ਦਾ।
ਉਈ ਉਈ ਉਈ।
ਤੇ ਇੱਧਰ ਸਾਰੀ ਆਂਟੀ ਤੇ ਆਪਾਂ ਹੁਣ ਇੱਧਰ ਜਾ ਰਹੇ।
ਸਤਿ ਸ਼੍ਰੀ ਅਕਾਲ ਆਂਟੀ।
ਸਤਿ ਸ਼੍ਰੀ ਅਕਾਲ ਆਂਟੀ ਜੀ।
ਕੌਣ ਮੈਂ? ਦਸਵੀਂ ਚ।
ਇਹ ਤਾਂ ਪੁੱਛ ਲੈ ਗਾਇਸ, ਮੈਂ ਤਾਂ ਪੁੱਛਿਆ ਨਹੀਂ ਕਿਸੇ ਨੇ ਗਾਇਸ।
ਫਤਿਹ ਤੇ ਤੇਰਾ ਮੋਏ ਮੋਏ ਹੋ ਗਿਆ ਗਾਇਸ।
ਅੱਗੇ ਤੱਕ ਚੱਲੀ ਹੋਏ।
ਅੱਗੇ ਤੱਕ ਕੀ ਕਰੇਗਾ ਜਾ ਕੇ?
ਇੱਧਰ ਚੜਾ ਦੇਣਾ guys.
Guys, ਮੂੰਹ ਮੂੰਹ ਆ ਰਿਹਾ ਤੇਰਾ, ਤੂੰ ਤੂੰ ਆਪਦਾ ਮੂੰਹ ਮੂੰਹ ਵੀ ਦੇਖ ਲੈ।
Hello guys, hello guys, guys guys
ਪੈਰ ਕਾਹਤੋਂ ਲਾਈ ਜਾਂਦਾ ਥੱਲੇ? ਚਲੋ।
guys, अब ये बनाएगा vlog guys. Guys hello guys, guys मैं पूछा बैठूंगा गाइस।
Guys guys ਹੀ ਕਰੀ ਜਾਂਦਾ
गाइस कैसे हो गाइस?
ਹੈਂ।
गाइस फोन पकड़ाओ गाइस। गाइस आपको मैं पीछे दिखाता हूँ गाइस।
ਗਾਇਸ ਗਾਇਸ।
बाइक चला गाइस।
ਨਹੀਂ ਨਹੀਂ, ਤੂੰ ਤੂੰ ਆਪਣੇ ਕਣੀ ਫੇਸ ਕਰਨਾ ਉਹਦਾ ਕੈਮਰੇ ਦਾ।
चलो भाई, चलो गाइस, बाहर चलो guys.
ਹਾਂ, ਚਲੋ ਚਲੇ। Guys
Hello guys,
guys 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 guys
guys चलो गाइस।
guys.
मैं तो सुपरमैन सलमान का फैन। नीचे तोड़ दो। नहीं नहीं नहीं, मैंने सुपरमैन वाली चड्डी नहीं पहनी। <laughs>
ਕਿਵੇਂ
ऐ सुपरमैन वाला कच्छा नहीं पहना।
ਸੱਤ ਇੱਕ ਇੱਕ ਉੱਤੇ ਰੱਖ ਕੈਮਰਾ। ਤੁਹਾਨੂੰ ਨਵੀਂ ਖਬਰ ਦਿੰਨਾ, ਫਤਿਹ ਨੇ ਲਿਆਇਆ, ਫਤਿਹ ਦੋ ਫਤਿਹ ਦੋ ਦਰਜਨ ਲਿਆਇਆ ਕੱਛੇ ਤੇ ਦੋ ਦਰਜਨ ਫਤਿਹ ਲਿਆਇਆ ਬਨਾਨਾ।
हम्म
ਫਤਿਹ ਲਿਆਇਆ ਦੋ ਦਰਜਨ ਬਨਾਨਾ।
हाँ।
ਸਾਡੇ ਰੋਡ ਬਹੁਤ ਚੱਲ ਰਿਹਾ ਤੇ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਤੇ ਫਤਿਹ ਨੂੰ ਵੀ ਕਮੈਂਟਾਂ 'ਚ ਮੁਬਾਰਕਾਂ ਦਿਓ ਕਿ ਫਤਿਹ ਕੱਛਾ ਲਿਆਇਆ ਨਵਾਂ।
बनाना भी।
ਹਾਂ ਹੋ ਫਤਿਹ ਸਿਰਫ ਦੋ ਦੋ ਦਰਜਨ ਹੀ ਲਿਆਇਆ, ਜ਼ਿਆਦਾ ਨਹੀਂ ਲਿਆਇਆ ਹੈਗਾ।
मैं तो सुपरमैन सलमा, हमारा किंग कॉन्ग पापा चला गया है कहीं पे और आता ਹੁਣ ਆਂਦਾ ਨਹੀਂ ਪਿਆ ਤੇ ਸਮਝਾਓ ਗਾਇਸ ਕਿਸੇ ਨੂੰ ਕਿ ਆਂਦਾ ਨਹੀਂ।
ਕਿਹੜਾ ਉਹਨੂੰ ਨਹੀਂ ਹੁੰਦਾ।
गाइस, मैं अब उतर गया। गाइस, मेरी उंगली फंस गई गाइस।
ਕੇਚ ਫਸ ਗਈ ਸੰਗਲੀ।
गाइस, मेरी उंगली फंस गई थी गाइस। गाइस, ये ढोल है जिससे जिस पर मैं लाता हूँ, ये ऐसे ऐसे बजता है।
ਓਏ,
गाइस, अंदर डेक है।
ਡੈਕ ਕੇ ਅੰਦਰ। ਮਾੜਾ ਉੱਚੀ ਬੋਲਿਆ ਕਰ ਯਾਰ।
चल गाइस, गाइस, चलो गाइस। गाइस, मैं आपके ऊपर चढ़ता हूँ गाइस, तो आपका व्लॉग बनाता हूँ गाइस।
हम्म, देखो,
गाइस, पकड़ाओ गाइस।
पकड़ो गाइस, ध्यान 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 से पकड़ना गाइस।
गाइस, मैं
अरे अरे।
गाइस।